ਚੱਲ ਵੀ।
ਹਾਂਜੀ ਦੋਸਤੋ, ਅਸੀਂ ਚੱਲੇ ਹਾਂ ਤਾਰਾ ਦੇਵੀ। ਇਸ ਤੋਂ ਬਾਅਦ ਦੇ ਵਲੌਗ ਦੇ ਵਿੱਚ ਤੁਹਾਨੂੰ ਤਾਰਾ ਦੇਵੀ ਦੀਆਂ ਹਸੀਨ ਵਾਦੀਆਂ ਦੇ ਨਜ਼ਾਰੇ ਦਿਖਾਵਾਂਗੇ, ਸ਼ਿਮਲਾ ਦਿਖਾਵਾਂਗੇ, ਟਰੈਕਿੰਗ ਦੇ ਨਜ਼ਾਰੇ ਦਿਖਾਵਾਂਗੇ ਤੇ ਹੋਰ ਕੈਂਪ ਦੀਆਂ ਹੋਰ ਗਤੀਵਿਧੀਆਂ ਬਾਰੇ ਵੀ ਆਪਾਂ ਦੇਖੀ ਜਾਵਾਂਗੇ। ਸੋ ਮਿਲਦੇ ਹਾਂ ਜੀ ਹੁਣ ਆਪਾਂ ਤਾਰਾ ਦੇਵੀ। ਜੀ ਅਸੀਂ ਜਾ ਰਹੇ ਹਾਂ ਟੋਏ ਟ੍ਰੇਨ ਰਾਹੀਂ। ਇੰਨਾ ਮਨਮੋਹਕ ਨਜ਼ਾਰਾ ਹੈ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਵਲੌਗ ਤੇ ਬਹੁਤ ਸੋਹਣਾ ਦ੍ਰਿਸ਼ ਆ। ਸਰ ਚਾਹ ਪੀ ਜਾਂਦੇ ਆ। ਸਰ ਕਿਵੇਂ ਆ ਜੀ?
ਹਾਂ ਬਾਈ, ਹੁਣ ਉੱਠਿਆ ਉਦੋਂ ਦਾ। ਬਾਈ ਜੀ, ਮੈਂ ਵੀਡੀਓ ਦੱਸ ਰਿਹਾ ਬਾਈ, ਵੀਡੀਓ ਵਾਲਾ ਉਦੋਂ ਦਾ ਹੁਣ ਉੱਠਿਆ।
ਅੱਛਾ, ਮੌਕਾ ਹੀ ਹੁਣ ਮਿਲਿਆ। ਤੇ ਇੱਧਰ ਦਿਖਾ ਦੇਣਾ ਤੁਹਾਨੂੰ ਵਿਊ। ਤੇ ਇੱਥੋਂ ਅਸੀਂ ਚਾਲੇ ਪਾਉਣੇ ਆ, ਸਾਡਾ ਰਹਿ ਗਿਆ 2-2.5 ਘੰਟਾ ਦਾ ਸਫ਼ਰ। ਤੇ ਮੌਸਮ ਬਹੁਤ ਸੁਹਾਵਣਾ, ਸਾਰੇ ਕਿਤੇ ਇਹੋ ਜਿਹਾ ਹੀ ਹੋਊਗਾ, ਤਾਰਾ ਦੇਵੀ ਵੀ ਇਹੋ ਜਿਹਾ ਮੌਸਮ ਹੀ ਹੋਊਗਾ। ਤੇ ਹੁਣ ਤੁਸੀਂ ਦੇਖੋ ਟ੍ਰੇਨ ਕਿੰਨੀ ਸੋਹਣੀ ਲੱਗਦੀ ਹੈ, ਸਾਰਾ ਸਿਸਟਮ ਸਾਰਾ ਉਧਰੋਂ ਦਿਖਾਇਓ ਜੀ।
ਸਭ ਤੋਂ ਲੰਬੀ ਟਨਲ ਹੈ ਇੱਕ 1.25 ਕਿਲੋਮੀਟਰ।
ਕਿਹੜੀ ਜਿਹੜੀ ਅੱਗੇ ਆਊਗੀ, ਜਿਹੜੀ ਲੰਘ ਚੁੱਕੇ ਆ, 1.25 ਕਿਲੋਮੀਟਰ ਦੀ ਟਨਲ ਹੈ।
ਜਿਹੜੀ ਲੰਘ ਚੁੱਕੀ ਸਭ ਤੋਂ।
ਵੈਸੇ ਤਾਂ 104 ਟਨਲਾਂ ਆਉਂਦੀਆਂ ਤਾਂ ਕਾਲਕਾ ਤੋਂ ਸ਼ਿਮਲਾ ਜਾਂਦੇ ਨੂੰ, ਇਹ ਸਭ ਤੋਂ ਲੰਬੀ ਟਨਲ ਹੈ। ਦੇਖ ਸਕਦੇ ਹੋ ਵਿਊ ਤੁਸੀਂ, ਚਾਹ ਵੀ ਪੀ ਸਕਦੇ ਹੋ ਇੱਥੇ ਰੁਕ ਕੇ, ਆਨੰਦ ਹੀ ਆਨੰਦ ਆ ਵੀ। ਇੱਧਰ ਸਾਡੇ ਬੈਠੇ ਆ ਨੌਜਵਾਨ। ਹਾਂ ਵੀ ਕਿਵੇਂ ਹੋ?
ਠੀਕ ਹੈ ਜੀ।
ਆਉਂਦਾ ਨਜ਼ਾਰਾ? ਹਾਂ ਜੀ, ਨਹੀਂ ਆਉਂਦਾ। ਲਓ ਜੀ, ਆਪਾਂ ਬਹਿ ਗਏ ਟਾਕੀ 'ਚ, ਤੁਹਾਨੂੰ ਮਨਮੋਹਕ ਨਜ਼ਾਰਾ ਦਿਖਾਉਣੇ ਆ। ਰੋਡ ਆ ਗਿਆ, ਜਿਹੜੇ ਰੋਡ ਬਾਏ ਰੋਡ ਆਪਾਂ ਆਉਣੇ ਹੁੰਦੇ ਆ ਸ਼ਿਮਲੇ ਨੂੰ, ਫੋਰ ਲੇਨ। ਤੇ ਆਹ ਦੇਖੋ ਹੁਣ ਕਿਵੇਂ ਸੁੱਕਦੀ ਜਾਂਦੀ ਹੈ ਟ੍ਰੇਨ। ਜਿਹੜਾ ਨਜ਼ਾਰਾ ਟ੍ਰੇਨ ਦੇ ਵਿਊ ਤੋਂ ਦਿਖਦਾ ਨਾ, ਉਹ ਨਜ਼ਾਰਾ ਆਪਣਾ ਰੋਡ ਤੋਂ ਨਹੀਂ ਦਿਖਦਾ ਹੈਗਾ। ਵੱਖਰੇ ਆਨੰਦ ਹੈ।
ਪਰ ਇੱਥੇ ਰੱਖ ਪੈਰ, ਨਹੀਂ ਹੁੰਦਾ ਹੈਗਾ।
ਨਹੀਂ, ਮੇਰੇ ਕੋਲ ਫੋਨ ਸੀ ਨਾ, ਮੈਂ ਤਾਂ ਕਰਕੇ ਉਹ ਥੋੜਾ ਜਿਹਾ ਉਹ ਚੰਗਾ।
ਪੈਰ ਨਾਲ ਲਾ ਕੇ ਰੱਖ।
ਜੇ ਫੋਨ ਕੋਲੇ ਨਾ ਹੋਵੇ ਫੇਰ ਤਾਂ ਪੈਰ ਮੈਂ ਉਵੇਂ ਐਡਜਸਟ ਕਰ ਲੈਂਦਾ ਨਾ। 103 ਟੱਲਣ ਵਾਲੇ ਵੀ ਇੱਕ ਹੋਰ ਆ ਗਿਆ।
ਇਹ ਤਾਂ ਬਹੁਤ ਲੰਮੀ ਆ ਵੀ, ਮੁੱਕਣ 'ਚ ਨਹੀਂ ਆਉਂਦੀ ਇਹ ਤਾਂ। ਇਹਦੇ ਵਿੱਚ ਬਚਾਅ ਵਾਸਤੇ ਆ ਬਣੇ ਹੁੰਦੇ ਆਲੇ ਜੀ। ਹੁਣ ਮੁੱਕੀ ਆ ਵੀ। ਵਾਹ ਵੀ ਵਾਹ। 103 ਟਨਲਾਂ ਨੇ ਟੋਟਲ ਕਾਲਕਾ ਤੋਂ ਸ਼ਿਮਲਾ ਤੱਕ। ਸਭ ਤੋਂ ਲੰਮੀ ਟਨਲ ਹੈ ਜਿਹੜੀ, ਉਹ 1.25 ਕਿਲੋਮੀਟਰ ਦੀ ਹੈ, ਪਿੱਛੇ ਲੰਘ ਕੇ ਗਈ ਹੈ। ਉਦੋਂ ਆਪਾਂ ਕੈਮਰਾ ਔਨ ਨਹੀਂ ਕੀਤਾ ਸੀ। ਆਹ ਦੇਖੋ ਉਡਾ ਦੀਆਂ ਚਾਦਰਾਂ। ਆਹ ਸੀ ਸਾਹਮਣੇ। ਮਿਲਦੇ ਆ ਅੱਗੇ ਕਿਸੇ ਘੈਂਟ ਜਿਹੇ ਦ੍ਰਿਸ਼ ਤੇ। ਕੋਈ ਆਹ ਨਜ਼ਾਰਾ ਬਹੁਤ ਤਕੜਾ ਹੈ, ਬਹੁਤ ਘੈਂਟ ਵਿਊ ਆ। ਜ਼ੋਰ ਬਹੁਤ ਲੱਗਦਾ ਜਦੋਂ ਤਾਹਾਂ ਚੜ੍ਹਦੀ ਆ ਟ੍ਰੇਨ, ਥੋੜੀ ਚੜ੍ਹਾਈ ਆ ਜੀ।
ਪੱਕਾ ਪੱਥਰ ਆਉਂਦਾ।
ਹਾਂ, ਇਹ ਪੱਕਾ ਹੈ ਜੀ ਪੱਥਰ। ਹਾਂ, ਆਹ ਦੇਖੋ, ਇੱਧਰ ਦੇਖੋ ਵਿਊ, ਕਿਆ ਬਾਤ ਹੀ ਹੈ ਬਸ। ਬੱਦਲ ਦੇਖੋ ਥੱਲੋਂ ਤਾਂ ਆਮ ਚੜੀ ਜਾਂਦੇ ਆ ਬਣ ਕੇ। ਦ੍ਰਿਸ਼ ਹੀ ਬਹੁਤ ਘੈਂਟ ਘੈਂਟ ਨੇ ਵੀ, ਐਂ ਜੀ ਕਰਦਾ ਵੀ ਸਾਰੇ ਨੂੰ ਕੈਪਚਰ ਕਰ ਲਈਏ ਕੈਮਰੇ 'ਚ, ਪਰ ਫੋਨ ਭਰ ਜੂਗਾ। ਸਵੇਰ ਹੋ ਚੁੱਕੀ ਹੈ ਤੇ ਟ੍ਰੇਨ ਪਹਾੜੀਆਂ ਨੂੰ ਚੀਰਦੀ ਹੋਈ ਤੁਰੀ ਜਾਂਦੀ ਹੈ।
ਟਨਲ ਆ ਜਾਂਦੀ ਹੈ ਕਦੇ ਕਦੇ, ਆਹ ਦੇਖੋ ਐਵੇਂ। ਹਨੇਰਾ ਛਾ ਜਾਂਦਾ। ਕਿਆ ਆਨੰਦ ਹੈ। ਆਹ ਪੁਲ ਜੇ ਕੋਲ ਦੀ ਆਪਾਂ ਲੰਘਦੇ ਨੇ ਗੱਡੀ ਲੈ ਕੇ, ਉਹ ਗੱਡੀ ਤੇ ਆਉਂਦੇ ਹੁੰਦੇ ਆ। ਇੱਥੇ ਰਸਤਾ ਜਿਹਾ ਬੰਦ ਰਹਿੰਦਾ ਸੀ, ਭੀੜਾ ਜਿਹਾ ਰਸਤਾ ਸੀਗਾ ਇੱਥੇ, ਉੱਥੋਂ ਦੀ ਲੰਘਣਾ ਪੈਂਦਾ ਕਈ ਵਾਰੀ। ਹੁਣ ਤਾਂ ਸੈੱਟ ਹੋ ਗਿਆ ਪੂਰਾ। ਲਓ ਵੀ ਆਪਾਂ ਬੈਠੇ ਟਾਕੀ 'ਚ। ਬਹੁਤ ਠੰਡਾ ਮੌਸਮ ਆ, ਆਨੰਦ ਆਈ ਜਾਂਦਾ ਪੂਰਾ। ਅਸੀਂ ਖੜੇ ਜੀ ਕੰਡਾ ਘਾਟ ਦੇ ਸਟੇਸ਼ਨ ਤੇ। ਸਭ ਚਾਹ ਪਾਣੀ ਲੈਣ ਲੱਗ ਗਏ। 2-3 ਮਿੰਟ ਹੀ ਰੁਕੂਗੀ ਟ੍ਰੇਨ ਇੱਥੇ। ਆ ਇੱਥੇ ਪੁਲ ਜੇ ਕੋਲੋਂ ਆਪਣਾ ਰਸਤਾ ਜਿਹਾ ਭੀੜਾ ਹੁੰਦਾ ਜਿੱਥੋਂ ਆਪਾਂ, ਉਹ ਜਗ੍ਹਾ ਹੈ, ਗੱਡੀ ਰਾਹੀਂ ਜਾਂਦੇ ਹੁੰਦੇ ਆ। ਦੇਖੋ। ਆਹ ਸਿਸਟਮ ਬਹੁਤ ਘੈਂਟ ਹੁੰਦਾ ਜਦੋਂ ਪੁਲਾਂ ਦੇ, ਪੁਲ ਦੇ ਉੱਤੇ ਲੰਘਦੀ ਹੈ ਟ੍ਰੇਨ, ਸੱਪ ਵਾਂਗੂ ਮੇਲਦੀ ਤੁਰੀ ਜਾਂਦੀ ਹੈ। ਆਹ ਦੇਖੋ, ਆਹ ਜਿਹੜਾ ਪੁਲ ਜਿਹਾ ਲੰਘੂਗਾ ਨਾ, ਮੋੜ ਤੇ ਬਹੁਤ ਸੋਹਣੀ ਲੱਗਦੀ ਹੈ, ਸਿੱਧਾ ਸੀਗਾ। ਪੁਲ ਦੇ ਵਿੱਚ ਲੰਘਦੀ ਹੈ।
ਆਹ ਪੁਲ ਦੇ ਉੱਤੇ ਜਾਣਾ ਸੀ ਮੈਂ। ਥੱਲੇ ਪੁਲ ਬਣੇ ਹੋਏ ਆ ਜਿਹੜੇ। ਮੀਂਹ ਪਈ ਜਾਂਦਾ ਵੀ, ਮਿੰਨੀ ਮਿੰਨੀ ਭੂਰ ਪਈ ਜਾਂਦੀ ਹੈ। ਕਿੰਨਾ ਮਨਮੋਹਕ ਨਜ਼ਾਰਾ ਹੈ। ਟਨਲ ਦੇ ਵਿੱਚ ਹੈ। ਆਹ ਦੇਖੋ ਇਹ ਪੁਲ ਕਿੱਡਾ ਘੈਂਟ ਆ ਵਿਊ ਆ। ਆਹ ਦੇਖੋ ਖੱਡ ਦੇਖੋ, ਜਮਾ ਕਿਨਾਰੇ ਤੇ ਬੈਠੇ, ਛਾਲ ਮਾਰ ਦਈਏ। ਜ਼ੋਰ ਬਹੁਤ ਲੱਗਦਾ ਇੱਥੇ ਗੱਡੀ ਦਾ। ਆਹ ਦੇਖੋ ਕਿੰਨਾ ਘੈਂਟ ਨਜ਼ਾਰਾ। ਓ ਵਾਹ ਯਾਰ, ਕੀ ਬਾਤ ਹੈ। ਆਹ ਤਾਂ ਬਹੁਤ ਘੈਂਟ ਨਜ਼ਾਰਾ ਯਾਰ, क्या बात है। ਸਟੇਸ਼ਨ ਆ ਗਿਆ ਭਾਈ, स्टेशन आ गया है, गाड़ी रोकेगी अब 1-2 मिनट, फिर मिलते हैं। ਆਹ ਦੇਖੋ ਜੀ ਸ਼ਿਮਲੇ ਦਾ ਵਿਊ। ਸ਼ਿਮਲਾ ਤਾਂ ਜੀ ਆਇਆ ਨਹੀਂ ਵੈਸੇ, ਰਸਤੇ ਆ ਗਏ ਜੀ। ਅਸੀਂ ਪਹੁੰਚ ਗਏ ਸ਼ੋਗੀ। ਬਾਹਰਲੇ ਅੰਗਰੇਜ਼ ਹੁਣੀ ਖੜੇ ਆ। ਆਹ ਦੇਖੋ ਸ਼ੋਗੀ ਦਾ ਜਿਹੜਾ ਸਟੇਸ਼ਨ।
ਬਸ ਰਹਿ ਗਿਆ 15-20 ਮਿੰਟਾਂ ਦਾ ਰਸਤਾ।
ਆਏ ਹੋਏ।
ਕੀ ਹੋ ਗਿਆ?
ਮੈਂ ਫੋਟੋ ਤਾਂ ਖਿੱਚ ਕੇ
ਆਹ ਦੇਖੋ ਵੀ ਸਾਡੇ ਮਾਂ ਇੱਕ ਆ ਗਈ ਮਾਨਸਾ ਵਾਲੇ ਬੇਲੀ ਟੱਕਰਿਆ। ਬਾਈ ਕਹਿੰਦਾ ਅਕਤੀੜ ਵਾਲਾ ਕੀ ਕਰਦਾ, ਕਹਿੰਦਾ ਇੱਥੇ। ਮੈਨੂੰ ਪਤਾ ਲੱਗਾ ਮੈਂ ਮਾਨਸਾ ਤੋਂ ਆ। ਆ ਬਾਈ ਹਰਿਆਣੇ ਤੋਂ ਆ, ਭਿਵਾਨੀ।
ਕੱਢ ਲਾ ਥੋੜਾ ਫੋਟੋ।
ਲਓ ਜੀ, ਆਪਣਾ ਜਿਹੜਾ ਤਾਪਾ ਸਥਾਨ ਆਉਣ ਵਾਲਾ ਤਾਰਾ ਦੇਵੀ, ਰਹਿ ਗਿਆ 10 ਕੁ ਮਿੰਟਾਂ ਦਾ ਰਸਤਾ। ਆ ਕੇ ਮੈਨੂੰ ਲੱਗਦਾ ਆਪਾਂ 5 ਘੰਟੇ ਚ ਨਾ ਬਾਈ, 5 ਘੰਟੇ ਲੱਗ ਗਏ ਸਾਨੂੰ ਕਾਲਕਾ ਤੋਂ ਇੱਥੇ ਤੱਕ ਆਉਂਦੇ। ਤੇ ਹਾਲਟ ਤੇ ਜਾ ਕੇ ਬਣਾਉਣੇ ਆ ਫਿਰ ਵੀਡੀਓ ਹੁਣ ਦੁਬਾਰੇ। ਦਿਸਣ ਲੱਗ ਗਿਆ ਤੇ 87 ਨੰਬਰ ਟਨਲ ਅਸੀਂ ਕ੍ਰਾਸ ਕਰਕੇ ਆਪਣੀ 93 ਨੰਬਰ ਟਨਲ ਕੋਲੇ ਆਪਣਾ ਆ ਜਾਊਗਾ। ਉਹ ਸਾਹਮਣੇ ਸ਼ਿਮਲਾ ਦੇਖੋ। ਤੇ 88 ਨੰਬਰ ਵੀ ਲੰਘ ਗਏ। ਹੁਣ ਤਾਂ ਛੋਟੀਆਂ ਛੋਟੀਆਂ ਟਨਲਾਂ ਲੰਘ ਕੇ ਬਸ ਛੇਤੀ ਪਹੁੰਚ ਜਾਵਾਂਗੇ ਮੰਜ਼ਿਲ ਤੇ। ਜਾਂਦੀ ਆ ਬਾਟਾਂ ਵੱਢਦੀ। ਮਿਲਦੇ ਆ ਫਿਰ 93 ਨੰਬਰ ਟਨਲ ਤੇ। ਤਾਰਾ ਦੇਵੀ ਦੇ ਏਰੀਏ ਦੇ ਵਿੱਚ ਆਪਾਂ ਪਹੁੰਚ ਗਏ। ਸਾਹਮਣੇ ਦਰਖਤਾਂ ਵਿੱਚ ਦੀ ਕੈਂਪ ਸਾਈਟ ਦਿਸ ਰਹੀ ਹੈ, ਵੀਡੀਓ 'ਚ ਹਜੇ ਦਿਸਣੀ ਨਹੀਂ ਹੁੰਦੀ। ਤੇ ਬਸ ਸਕਾਊਟ ਹਾਲਟ ਆਉਣ ਵਾਲਾ ਹੈ। ਆਹ ਦੇਖੋ ਵੀ ਕੈਂਪ ਸਾਈਟ ਸਾਡੀ ਦਿਸ ਰਹੀ ਹੈ। ਹਾਂ, ਉਹ ਸ਼ਿਮਲਾ ਬਈ। ਆਹ ਯੂਥ ਹੋਸਟਲ ਸਾਹਮਣੇ ਦਰਖਤਾਂ ਵਿੱਚ ਦੀ। ਤੇ ਸ਼ਿਮਲੇ ਜਾਣ ਨੂੰ 10-15 ਮਿੰਟ ਲੱਗਣਗੇ ਬਸ। ਸਕਾਊਟ ਹਾਲਟ ਆ ਗਿਆ। ਸਾਡੇ ਕੁਝ ਸਾਥੀ ਆ ਜਿਹੜੇ ਉਹ ਤੁਰੇ ਵੀ ਆਉਂਦੇ ਆ ਪਰਾਂ ਤੋਂ, ਉਹ ਤਾਹਾਂ ਤੋਂ ਸਕਾਊਟ ਹੋਣਗੇ ਕੋਈ। ਸਾਹਮਣੇ ਸ਼ਿਮਲਾ ਹੈ। ਆਹ ਦੇਖੋ ਥੱਲੇ, ਥੱਲੇ ਦੇਖੋ।
ਅਸੀਂ ਪਹੁੰਚ ਗਏ ਜੀ ਸਕਾਊਟ ਹਾਲਟ ਤੇ। ਇਹਨੂੰ ਸਕਾਊਟ ਹਾਲਟ ਕਹਿੰਦੇ ਆ। ਹਾਂਜੀ ਸਕਾਊਟ, ਕਿਵੇਂ ਹੋ ਜੀ? ਟਨਲ ਆ ਗਈ। ਇਹ ਦੁਆ ਤਾਰਾ ਦੇਵੀ ਦਾ ਸਟੇਸ਼ਨ ਆ ਗਿਆ ਵੀ। ਜਦੋਂ ਆਪਾਂ ਚਾਨਣ 'ਚ ਨਿਕਲਾਂਗੇ ਤੇ ਮੂਹਰੇ ਤਾਰਾ ਦੇਵੀ ਦਾ ਸਟੇਸ਼ਨ ਹੋਊਗਾ। ਇਹ 900 ਮੀਟਰ ਦੀ ਹੈ ਟਨਲ। 900, 900 ਮੀਟਰ, 900। ਕਿਲੋਮੀਟਰ ਬਹੁਤ ਹੋ ਜਾਂਦਾ ਨਾ। ਅਸੀਂ ਪਹੁੰਚ ਗਏ ਜੀ ਤਾਰਾ ਦੇਵੀ ਸਟੇਸ਼ਨ ਤੇ। ਅਸੀਂ ਇੱਧਰ ਨੂੰ ਚਾਲੇ ਪਾਉਣੇ ਆ ਇਹ ਤੋਂ ਬਾਅਦ। ਤੇ ਸਾਹਮਣੇ ਸ਼ਿਮਲਾ ਹੈਗਾ, ਇੱਧਰ ਤਾਰਾ ਦੇਵੀ ਕੈਂਪ ਸਾਈਟ ਆਪਣੀ। ਤੇ ਹੁਣ ਆਪਾਂ ਸਟੇਸ਼ਨ ਦੇ ਉੱਤੇ ਸਾਰੇ ਉਤਰਨਗੇ।
तारा देवी।
ਤਾਰਾ ਦੇਵੀ।
तारा देवी एंट्री मार दी है भाई, फिर हमने।
ਸਾਹਮਣੇ ਸ਼ਿਮਲਾ ਉਹ।
शिमला।
ਉਹ ਸ਼ਿਮਲਾ ਸਾਹਮਣੇ। ਆਹ ਦੇਖੋ, ਬਲੌਗਰ ਨਾਲ ਬਲੌਗਰ ਟੱਕਰ ਗਏ। ਹੌਲੀ ਹੌਲੀ।
ਬਲੌਗਰ ਨਾਲ ਬਲੌਗਰ ਟੱਕਰ ਗਏ।
ਬਲੌਗਰ ਨਾਲ ਬਲੌਗਰ ਬਹੁਤ ਭਿੜ ਜਾਂਦੇ ਆ।
ਹਾਂ।
ਅੱਗੇ ਤਾਂ ਕਹਿੰਦੇ ਵੀ ਇੱਟ ਫੱਟੇ ਤੋਂ ਬਲੌਗਰ ਮਿਲਦਾ ਸੀ, ਹੁਣ ਇੱਟਾਂ ਦੇ ਉੱਤੇ ਹੀ ਬੈਠੇ ਆ।
ਆ ਗਿਆ ਵੀ ਸਟੇਸ਼ਨ। ਹੁਣ ਅਸੀਂ ਸਾਰੇ ਉਤਰਦੇ ਹਾਂ ਤੇ ਸਾਥੀ ਸਾਰੇ, ਤੇ ਸਾਡਾ ਆਪਣਾ ਬਲੌਗ ਆ ਜਿਹੜਾ ਇਹ ਟੋਏ ਟ੍ਰੇਨ ਵਾਲਾ ਇੱਥੇ ਹੀ ਸਮਾਪਤ ਹੁੰਦਾ ਹੈ। ਮਿਲਦੇ ਹਾਂ ਅਗਲੇ 'ਚ। ਸਵੇਰ ਦੇ 8:15 ਵੱਜ ਚੁੱਕੇ ਆ, ਅਸੀਂ ਤਾਰਾ ਦੇਵੀ ਸਟੇਸ਼ਨ ਤੇ ਪਹੁੰਚ ਗਏ। ਇਸ ਤੋਂ ਬਾਅਦ ਆਪਾਂ ਕੈਂਪ ਸਾਈਟ ਦੇ ਉੱਤੇ ਜਾਣਾ ਹੈ। ਬੱਚੇ ਜਾ ਰਹੇ ਆ ਸਾਹਮਣੇ ਤੇ ਅੱਜ ਪਹਿਲਾ ਦਿਨ ਆ ਸਾਡਾ ਇੱਥੇ ਕੈਂਪ ਦਾ। ਸਾਹਮਣੇ ਸ਼ਿਮਲਾ ਦਿਖ ਰਿਹਾ। ਤੇ ਅਗਲੀ ਗੱਲਬਾਤ ਆਪਾਂ ਕੈਂਪ ਸਾਈਟ ਤੇ ਪਹੁੰਚ ਕੇ ਕਰਦੇ ਹਾਂ ਜਾਂ ਰਸਤੇ 'ਚ ਕਰਦੇ ਹਾਂ।